ਅੱਜ ਲੋੜ ਐ ਪੰਜਾਬ ਨੂੰ ਬਚਾਉਣ ਦੀ ਐ ਜਾ ਮੁੱਖ ਮੰਤਰੀ ਨਲਾਇਕ ਮਿਲਿਆ ਪਿਛਲੇ 2 ਦਿਨਾਂ ਦਾ ਜਦੋਂ ਮੈਂ ਕਹਿ ਰਿਹਾ ਸੀ ਕਿ ਤਾਮਲ ਲੱਡੂ ਗਿਆ ਹੁਣੀ ਵਾਪਸ ਆਇਆ ਤੇ ਮੈਂ ਦੇਖ ਰਿਹਾ ਸੀ ਕਿਤੇ ਹੈਲੀਕਾਪਟਰ ਲੈ ਕੇ ਤੇ ਕਹਿ ਕਿ ਉਥੇ ਕਹੀ ਜਾਂਦਾ ਸੀ ਲੋਕਾਂ ਕੋਲੇ ਤਾਂ ਜਾਂਦਾ ਨਹੀਂ ਚਾਰੇ ਤਰ ਪੁਲਿਸਾਂ ਘੇਰਾ ਪਾਇਆ ਕਹਿੰਦਾ ਜੀ ਮੈਂ ਹੈਲੀਕਾਪਟਰ ਛੱਡ ਕੇ ਜਾ ਰਿਹਾ ਥੋੜਾ ਇੰਤਜ਼ਾਮ ਹੈਲੀਕਾਪਟਰ ਕਰੂਗਾ ਹੁਣ ਹੈਲੀਕਾਪਟਰ ਤੇ ਕੀ ਕੀ ਲੋਕਾਂ ਨੂੰ ਦੇਊਗਾ ਹਾੜਾ ਹੜ ਲਾਇਏ ਪਏ ਲੋਕੀ ਡੁੱਬੇ ਪਏ ਹੁਣ ਹੈਲੀਕਾਪਟਰ ਪਾਣੀ 'ਚ ਉਤਰ ਨਹੀਂ ਸਕਦਾ ਕਹਿੰਦਾ ਜਿਹੜਾ ਹੈਲੀਕਾਪਟਰ ਤੁਸੀਂ ਮੈਨੂੰ ਦਿੱਤਾ ਸੀ 92 ਸੀਟਾ ਦਿੱਤਾ ਕੇ ਅੱਜ ਮੈਂ ਤੁਹਾਡੇ ਕੋਲੇ ਛੱਡ ਕੇ ਜਾ ਰਿਹਾ ਹਾਂ ਖੜਾਣ ਵਾਸਤੇ ਸਹਾਇਤਾ ਕਰਨ ਵਾਸਤੇ ਹੁਣ ਹੈਲੀਕਾਪਟਰ ਛੱਡ ਕੇ ਜਾ ਰਿਹਾ ਹੈ ਸਹਾਇਤਾ ਕਰਨ ਮੈਂ ਇਹ ਤੋਂ ਪਾਗਲ ਬੰਦਾ ਕੋਈ ਮੈਂ ਦੇਖਿਆ ਨਹੀਂ ਉਹਨੂੰ ਐਂ ਹੀ ਨਹੀਂ ਪਤਾ ਕਿ ਲੋਕਾਂ ਦੀ ਲੋਡ ਕੀ ਹੈ ਸਮੱਸਿਆ ਕੀ ਹੈ ਹੁਣ ਜਿਹੜੇ ਪਿੰਡ ਜਾਂਦਾ ਹੈ ਜਿਹੜੇ ਸ਼ਹਿਰ ਜਾਂਦਾ ਹੈ ਜਿਹੜੇ ਇਲਾਕੇ ਜਾਂਦਾ ਹੈ ਉਥੇ ਕਰਫਿਊ ਲਾ ਦਿੰਦੇ ਆ ਕੋਈ ਨੇੜੇ ਤੜੇ ਕੋਈ ਆ ਨਾ ਸਕੇ ਤੁਸੀਂ ਹੈਰਾਨ ਰਹਿ ਜਾਓਗੇ ਧੂਰੀ ਅਸੈਂਬਲੀ ਹਲਕਾ ਜਿੱਥੋਂ ਐਮ.ਐਲ.ਏ ਬਣਿਆ ਤੇ ਮਨਤੇ ਮੁੱਖ ਮੰਤਰੀ ਬਣਿਆ ਧੂਰੀ ਹਲਕੇ ਮੈਂ ਪਿੱਛੇ ਜੇ ਗਿਆ ਉੱਥੇ ਕੰਧਾਂ ਤੇ ਲਿਖਿਆ ਪਿਆ ਲੋਕਾਂ ਨੇ ਲਿਖਿਆ ਜ਼ਿੰਦਗੀ ਵਿੱਚ ਕਿਤੇ ਨਾ ਵੋਟ ਪਾਏ ਚਾੜੂ ਨੂੰ ਦੇਖੋ ਮੁੱਖ ਮੰਤਰੀ ਬਣਾਇਆ ਧੂਰੀ ਨੇ ਅੱਜ 4 ਸਾਲ ਹੋ ਗਏ ਤਿੰਨ ਵਾਰ ਕੱਲ ਗਿਆ ਤਿੰਨ ਵਾਰ ਧੂਰੀ ਸ਼ਹਿਰ ਵਿੱਚ ਤੁਸੀਂ ਤੁਰ ਨਹੀਂ ਸਕਦੇ ਇੰਨਾ ਮਾੜਾ ਹਾਲ ਸੜਕਾਂ ਦਾ ਪਿੰਡਾਂ ਚ ਟੁੱਟ ਸੜਕਾਂ ਟੁੱਟੀਆਂ ਪਈਆਂ ਕਿਸੇ ਨੂੰ ਮਿਲਦਾ ਨਹੀਂ ਗਏ ਹੀ ਨਹੀਂ ਗੱਲਬਾਤ ਕਰਕੇ ਪਤਾ ਲੱਗਿਆ ਕਿ ਬਹੁਤ ਸਾਰੇ ਪਿੰਡੇ ਹੈ ਜੇ ਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ ਨਾ ਬਾਹਰ ਨਿਕਲ ਸਕਦੇ ਆ ਘਰਾਂ ਦੀਆਂ ਛੱਤਾਂ ਤੇ ਬੈਠੇ ਉੱਥੇ ਬੱਚੇ ਵੀ ਹੋਣਗੇ ਜਿੰਨਾ ਰਾਸ਼ੜ ਪਹੁੰਚ ਰਿਹਾ ਤਾਂ ਜਿਹੜਾ ਲੋਕਾਂ ਨੇ 92 ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ ਉਨਮਾਜ ਲੋਕਾਂ ਨੇ ਹਵਾ ਟੇ ਕਰਨ ਲੱਗੇ। ਮੈਂ ਹੈਲੀਕਾਪਟਰ ਜਿਹੜਾ ਉਹ ਇੱਥੇ ਛੱਡਣ ਲੱਗਿਆ ਉਹਦੇ ਰਾਹੀਂ ਸਾਰਿਆਂ ਨੂੰ ਦੁੱਧ, ਪਾਣੀ, ਰਾਸ਼ਨ ਡੀਸੀ ਸਾਹਿਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਉਹ ਲੋਕਾਂ ਵਾਸਤੇ ਅਵੇਲੇਬਲ ਹੈ ਮੈਂ ਘਾਟ ਤੇ ਜਲਦਾ ਮੇਰਾ ਬੋਲ ਜਿੰਦਾਬਾਦ ਕਾਜ ਕੇ ਫਤੇ ਬਲਾਓ ਵਾਈਡ ਰੂਜੀ ਕਾਲ ਖਾਲਸਾ खालसा जी सिख पंथ की आबादी जे अपना अपने देश के हिसाब देखिए बहुत छोटी है जिसे सब तो ज्यादा अपने भैन भरा रही है ਆਪਣਾ ਘਰ ਜੇ ਘਰ ਤਰੱਕੀ ਕਰੂਗਾ ਤਾਂ ਆਪਾਂ ਤਰੱਕੀ ਕਰਾਂਗੇ ਤੁਸੀਂ ਹਾਲਾਤ ਜਿਹੜੇ ਦੇਖੀ ਐ ਕੀ ਹੋ ਰਿਹਾ ਆਪਣੇ ਪੰਜਾਬ ਕੀ ਹੁੰਦਾ ਸੀ ਕਿਹੜੇ ਆਪਣੇ ਕਿਹੜੇ ਘੱਲੂਕ ਨਾਏ ਐ ਆਪਣੀ ਕੌਮ ਦੇ ਇੱਕ ਬਹੁਤ ਵੱਡੀ ਬਿਮਾਰੀ ਹੈ ਆਪਾਂ ਆਹ ਨਹੀਂ ਦਸ਼ਮਣ ਹੈ ਆਪਣੇ ਬਾਅਦ ਤੇ ਕਿਸਮਾਂ ਦੀ ਲੋੜ ਨਹੀਂ ਸੰਜੇ ਭਰੇ ਕੰਮ ਚੱਲਦੇ ਨੂੰ ਆਪਾਂ ਮਿੰਟਾਂ ਜਿ ਰੋਕ ਦਿੱਤਾ ਗੁਰੂ ਘਰ ਦੀ ਸੇਵਾ ਕਰਨ ਵਾਲੀ ਖਾਲਸਾ ਫੰਡ ਵੀ ਬਣਾਉਣ ਦਾ ਜਥੇਬੰਦੀ ਅਕਾਲੀ ਦਲ ਲੁਕਣ ਜੋੜ ਕਰ ਦਿੱਤਾ ਅੱਜ ਹਾਲਾਤ ਮੈਂ ਹੁਣੇ ਜਾ ਕੇ ਆਇਆ ਆ ਆ ਜਿਹੜੇ ਬਰਤਾਤਾ ਕਰਕੇ ਦਰਿਆਵਾਂ ਦੇ ਬੰਦ ਉੱਠ ਗਏ ਕੋਈ ਪੁੱਛਣ ਨਹੀਂ ਆਇਆ ਲੋਕੀ ਆਪਣੇ ਕੋਲ ਪੈਸਾ ਲਾ ਕੇ ਬੰਦ ਰੋਗ ਰਹੇ ਸੀ ਕੋਈ ਪ੍ਰਕਾਰ ਦਾ ਕੋਈ ਨੁਮਾਇੰਦਾ ਨਹੀਂ ਕਿਉਂ ਕਿਉਂਕਿ ਉਹ ਆਪਣਾ ਨਹੀਂ ਹੈ ਉਹ ਪਹਿਲੋਂ ਪਨਾਇਆ ਤੁਸੀਂ ਸਾਰੇ ਜਾਣਦੇ ਹੋ ਜਿਹੜਾ ਵੱਡੇ ਪਾਤਸ਼ਾਹ ਮੁੱਖ ਮੰਤਰੀ ਸੀ ਕੋਈ ਵੀ ਤਕਲੀਫ ਹੋਣੀ ਉਹ ਤਕਲੀਫ ਤੋਂ ਪਹਿਲੀ ਇਲਾਜ ਕਰਨਾ ਸ਼ੁਰੂ ਕਰ ਦਿੰਦੇ ਆ ਜਿਹੜੇ ਆਪਾਂ ਦਿੱਲੀੋਂ ਲਿਆਂਦੇ ਆ ਆ ਪਹਿਲੇ ਆ ਕੇ ਆਏ ਆ ਇਹ ਲੋਕਾਂ ਦਾ ਮਨ ਮਲੇ ਬਣਾਤਾ ਜਿਹੜੇ ਸਰਪੰਚ ਦੇ ਪੰਛਰਦੇ ਸੀ ਇੱਕ ਤੂਫਾਨ ਨਾਲ ਹੀ ਇੱਕ ਵਾਡੇ ਤੋਂ ਤੇ ਅੱਜ ਪੰਜਾਬ ਬਰਬਾਦ ਕਰ ਦਿੱਤਾ ਮਾਜਾ ਪੰਤਾ ਗੜ ਕਿਤੇ ਤੁਸੀਂ ਸੋਚੋ ਜੇ ਕਾਲੀ ਪਾਰਟੀ ਨਾ ਹੁੰਦੀ ਆਪਣਾ ਕੀ ਹੋਣਾ ਸੀ ਜੋ ਕੋਈ ਅੱਜ ਪੰਜਾਬ ਤੋਂ ਲੈ ਲਾਵਾ ਕੋ ਜੋ ਕੁਝ ਤੁਸੀਂ ਐਂ ਕਰੋ ਆਪਣੇ ਘਰੇ ਚਾ ਆਪਣਾ ਬਜ਼ੁਰਗਾਂ ਦੇ ਪਿੱਛੇ ਵਾਲੇ ਥੋੜੀ ਬੰਬੀਆਂ ਮਿਲੀਆਂ ਕਿਹੜੀਆਂ ਬੱਤੀਆਂ ਬਜ਼ੁਰਗ ਕਹਿੰਦੇ ਬਾਪੂ ਬਾਦਲ ਸਿੰਘ ਮੁਖਮੰਦੀ ਜਦੋਂ ਸਾਨੂੰ ਦਿੱਤੀਆਂ ਉਹ ਬੰਬੀਆਂ ਵਿੱਚ ਬਿਜਲੀ ਰੋਕ ਕਿਨੇ ਕੀਤੀ ਨਵੇਂ ਮੁੰਡਿਆਂ ਨੂੰ ਤਾਂ ਪਤਾ ਹੀ ਨਹੀਂ ਕਿਉਂਕਿ ਹੁਣ ਤਾਂ ਸਮਝਿਆ ਕਿ ਸਾਡੀ ਵੀ ਮੁਸਤਕੀ ਚੀਜ਼ ਹੈ ਢੇਨਾਂ ਦਾ ਬਾਜ਼ੂ ਬਾਦਲ ਆ ਪਹਿਲੇ ਮੰਡੀਆਂ ਬੁੱਢਾਂ ਚ ਨਹੀਂ ਹੁੰਦੀਆਂ ਸੀ ਐਮਐਸਟੀ ਵਸਰਾਲ ਤੇ ਨਹੀਂ ਹੁੰਦੀ ਸੀ ਆ ਮੰਡੀਆਂ ਪਿੰਡਾਂ ਚ ਬਣਾਉਣ ਵਾਲਾ ਐਮਐਸਟੀ ਜਿਉਣ ਵਾਲਾ ਕੰਮ ਕਰੇ ਬਾਬਾ ਜ਼ਾਹ ਮੁਹੰਮਦ ਦੀ ਸੀ ਆ ਜੇ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ ਕੱਟਸ ਮਾਫ ਕਰਨਾ ਆਕਾਲੀ ਦਲ ਹੈ ਆ ਲਿੰਕ ਰੋਡਾਂ ਉਹਨਾਂ ਨੇ ਹੁਣੀਆਂ ਸੀ ਲਿੰਕ ਰੋਡਾਂ ਬਣਾਉਣਾ ਸਾਰਾ ਪੈਸਾ ਲਿੰਕ ਰੋਡਾਂ ਤੇ ਬਣਾਇਆ ਪਾਇਆ ਆਕਾਲੀ ਦਲ ਨੇ ਕਿਉਂਕਿ ਕਾਲੀ ਦਲ ਥੋੜੇ ਵਿੱਚੋਂ ਨਿਕਲੇ ਆ ਸਾਨੂੰ ਦਰਦ ਆ ਸਾਨੂੰ ਪਤਾ ਹੈ ਕਿ ਕਿੰਨੀ ਮੁਸ਼ਕਲ ਕੀ ਹੈ ਹੁਣ ਕੇਜਰੀਵਾਲ ਨੂੰ ਪਤਾ ਕੋਈ ਕੇਜਰੀਵਾਲ ਨੂੰ ਫੋਕ ਬੇਤਰ ਆ ਗਰੀਬ ਨੂੰ ਸ਼ਲਾ ਸਿੱਖ ਫੰਕਕਾਰੀ ਖਤਰੀ ਨਹੀਂ ਹੁੰਦੀਆਂ ਸੀ ਜਿਹੜੀ ਧਰਮਸ਼ਾਲਾ ਬਣਾਉਣ ਲਈ ਸਕੀਮ ਵੀ ਵੱਡੇ ਬਾਲਣ ਸਾਹਿਬ ਲੈ ਕੇ ਆਏ ਸੀ ਪਹਿਲੇ ਬਜ਼ੁਰਗਾਂ ਨੂੰ ਹਿੰਦੂ ਤੋਂ ਪੈਨਸ਼ਨ ਜਿਹੜੀ ਆਪ ਸੁਪਾ ਦੇ ਟੈਨਸ਼ਨ ਸ਼ੁਰੂ ਹੋਈ ਉਹ ਵੱਡੇ ਬਾਲਣ ਸਾਹਿਬ ਨੇ ਸ਼ੁਰੂ ਕੀਤੀ ਬਜ਼ੁਰਗਾਂ ਦੀ ਪੈਨਸ਼ਨ ਜਿਹੜੀ ਅੱਜ ਤੱਕ ਮਿਲ ਰਹੀ ਹੈ ਆਪਾਂ ਗੱਲ ਦੀ ਸਕੀਮ ਸ਼ਗਨ ਦੀ ਸਕੀਮ ਅਸੀਂ ਬੱਚਿਆਂ ਨੂੰ ਮੋਤਰਾਉਂਦੀ ਸਕੀਮ ਦੋਤੋਂ ਨੋ ਬਿਜਲੀ ਮਾ ਕੰਮ ਦੀ ਸਕੀਮ ਸਾਰਾ ਕੁਝ ਅਕਾਲੀਵਾਲ ਦੀਆਂ ਸਾਰੀਆਂ ਬੰਦ ਹੋਈ ਪਈਆਂ ਮੈਡੀਕਲ ਇੰਸ਼ੋਰੈਂਸ ਤੁਹਾਨੂੰ ਇੰਨਾ ਹੌਸਲਾ ਸੀ ਕੋਈ ਆਪਤ ਆਇਆ ਤਾਂ ਤੁਹਾਨੂੰ ਪਤਾ ਸੀ ਕਿ ਆਪਣੀ ਸਰਕਾਰ ਹੈ ਅਕਾਲੀਵਾਲ ਦੀ ਸਰਕਾਰ ਨਹੀਂ ਆਪਣੀ ਹੈ ਸਾਡੀ ਬਾਹ ਫੜੀ ਜਾਊਗੀ ਹੁਣ ਤੁਹਾਨੂੰ ਕੋਈ ਹੌਸਲਾ ਹੈ ਹੁਣ ਵਿਚਾਰੇ ਇੰਨਾ ਜਾ ਕੇ ਆਏ ਕੋਈ ਵਿਚਾਰਾ ਨੂੰ ਉਮੀਦ ਨਹੀਂ ਕਿਸ ਸਰਕਾਰ ਤੋਂ ਕਿਉਂਕਿ ਉਹ ਸਰਕਾਰ ਦਿੱਲੀ ਹੈ ਨਹੀਂ ਉਹ ਪੰਜਾਬ ਪ੍ਰਤੀ ਜਜ਼ਬਾ ਹੀ ਹੈ ਨਹੀਂ ਘੋਟਾ ਲੁੱਟਣ ਆਏ ਆ ਆਪਾਂ 5 ਸਾਲ ਦੇਤੇ ਉਹਨਾਂ ਨੇ ਫੁੱਲਾ ਲੁੱਟਣ ਦਾ ਕੰਮ ਸ਼ੁਰੂ ਕੀਤਾ ਚਲੇ ਜਾ ਕਾਂਗਰਸ ਵੀ ਜਦੋਂ ਹੁੰਦੇ ਮੈਂ ਤੁਹਾਨੂੰ ਇੰਨਾ ਲੱਗਾ ਤੁਸੀਂ ਆ ਵੀ ਦੇਖ ਲੋ ਤਜਰਬਾ ਕਰਦੇ ਤਰੇ ਤੁਸੀਂ ਸੋਚੋ ਕਿ ਕਾਂਗਰਸ ਨੇ ਸਾਡੇ ਪੰਜਾਬ ਨੂੰ ਕੀ ਕੀ ਦੀ ਦੇਤੀ ਐ ਕੋਈ ਥੀਬਾ ਲਾਭੀ ਲੈ ਲੋ ਨਹੀਂ ਤੁਹਾਨੂੰ ਦੇਖੂਗੇ ਅੱਜ ਵੀ ਆ ਬਿਜਲੀ ਜਿੰਨੇ ਫਰਮਾਂਦਾਨ ਪੰਜਾਬ ਪਈ ਜਿੱਥੋਂ ਬਿਜਲੀ ਆਉਂਦੀ ਆ ਸਾਰੀ ਖਾਲੀ ਥੱਲੇ ਬਣਾਇਆ ਇੱਕ ਵੀ ਕਾਂਗਰਸ ਦੀ ਦੇਣ ਨਹੀਂ ਐ ਆ ਜਿੰਨੀਆਂ ਸੜਕਾਂ ਤੁਸੀਂ ਅੰਮ੍ਰਿਤਸਰ ਤੋਂ ਹੁੰਦੇ ਤੋਂ ਪਿੰਡਾਂ ਚੌੜੀਆਂ ਦੇ ਪੂਰੇ ਪੰਜਾਬ ਦਾਤੀਆ ਆ ਖਾਲੀ ਥੱਲੇ ਤੁਸੀਂ ਇਹ ਵੀ ਦੇਖਿਆ ਜਿੰਨੇ ਆਪਣੇ ਪਿੱਤਰ ਸਾਰੇ ਕਿਸੇ ਗੁਰੂ ਮਹਾਰਾਜ ਆਪਣੇ ਗੁਰੂ ਅਰਜਨ ਸਿੰਘ ਜੀ ਤੋਂ ਪ੍ਰਾਪਤ ਸਾਰੇ ਦੀ ਡਿਵੈਲਪਮੈਂਟ ਤੁਸੀਂ ਇੱਥੇ ਜਾਣਦੇ ਤੁਸੀਂ ਕਰਨਤਾਰਨ ਅਸੈਂਬਲੀ ਹਲਪ ਹੋ ਗਿਆ ਕਰਨਤਾਰਨ ਜਿਆਦਾ ਕੀ ਆਉਂਦਾ ਦੀ ਆ ਸ਼ਾਇਦ ਉਹ ਮੈਨੂੰ ਯਾਦ ਹੈ ਮੈਂ ਉਹ ਵਕਤੀ ਸੀ ਉਹਦੀ ਬਾਦਸੜ ਭੇਜਿਆ ਸੀ 2 250 ਕਰੋੜ ਰੁਪਏ ਲਾ ਕੇ ਸਰਕਾਰ ਸਾਰੀ ਸੀ ਉਹ ਸਾਰਾ ਬਣਾਇਆ ਉਗੀ ਮਾਨ ਸਿੰਘ ਸਾਹਿਬ ਨੇ ਕਿੱਜ ਜਿੱਥੇ ਜਿੱਥੇ ਆਪਣੇ ਇਤਿਹਾਸੇ ਗੁਰੂ ਅਰਜਨ ਦੇਵ ਸਾਹਿਬ ਸਾਰਿਆਂ ਵਧੀਆ ਬਣਾਉਂਦੇ ਆਂਦ ਪਾਸਾ ਜਾ ਕੇ ਦੇਖੋ ਅਕਾਲੀ ਵੱਲ ਨੇ ਬਣਾਇਆ ਤੁਸੀਂ ਪ੍ਰਵੰਦੀ ਤਖਤ ਪ੍ਰਵੰਦੀ ਸਾਹਿਬ ਉਹ ਜਾ ਕੇ ਦੇਖੋ ਅਕਸਰ ਦੇ ਸਾਰਾ ਸ਼ਹਿਰ ਨਵਾਂ ਬਣਾਇਆ ਬਾਦੂ ਸਾਹਿਬ ਨੇ ਹਾਂ ਪਰਮਾਰ ਸਾਹਿਬ ਜਾ ਕੇ ਦੇਖੋ ਖਰੀ ਅੰਮ੍ਰਿਤਸਰ ਸਾਹਿਬ ਜਾ ਕੇ ਦੇਖੋ ਆਪ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਐ ਖਾਲਸਾ ਪੰਥ ਦੀ ਸੇਵਾ ਕਰਨ ਵਾਲੀ ਪਾਰਟੀ ਐ ਤੇ ਆਪਾਂ ਵੋਟ ਦਿੱਤਾ ਉਹਨਾਂ ਦੀ ਗੱਲਾਂ ਧਿਆਖੇ ਜਿਹੜੇ ਲਫੇੜੇ ਆ ਝਾੜੂਆਂ ਦੇ ਗੱਲਾਂ ਕਰਕੇ ਕਾਂਗਰਸੀਆਂ ਦੇ ਗੱਲਾਂ ਕਰਕੇ ਆ ਮੰਡ ਵਰਤੇ ਉੱਤੇ ਜਿਹੜੇ ਦਾਤੂ ਵਾਲ ਵਰਤੇ ਜਿਹੜੇ ਜੰਸ਼ੀਆਂ ਦੇ ਬੰਦੇ ਆ ਉਹਨਾਂ ਦੀ ਗੱਲਾਂ ਕਰਕੇ ਅੱਜ ਕੀ ਐ ਕੋਈ ਗੁਰੂ ਘਰਾਂ ਦੇ ਕਬਜ਼ਾ ਹੋਣ ਲੱਗੇ ਅੱਤ ਹਜ਼ੂਰ ਸਾਹਿਬ ਤੇ ਹੁਣ ਸਿੱਖ ਕੌਮ ਦੀ ਕੰਟਰੋਲ ਨਹੀਂ ਹੈ ਉਹਨਾਂ ਦਾ ਕੰਟਰੋਲ ਹੈ ਤੱਕ ਪਟਨਾ ਸਾਹਿਬ ਤੇ ਹੁਣ ਉਹਨਾਂ ਦਾ ਕੰਟਰੋਲ ਹੈ ਜਿੱਥੇ ਖਾਲਸਾ ਪੰਥ ਦੀ ਕਮੇਟੀ ਸੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਨਾਂ ਨੇ ਲੈ ਲਈ ਸ਼ਰਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੋੜ ਕੇ ਹਰਿਆਣਾ ਆਪਨੇ ਕਬਜ਼ੇ ਕਰ ਲਿਆ ਤੇ ਕਿਦੋਂ ਜਾਗੋਗੇ ਤੇ ਕਿਦੋਂ ਜਾਗੋਗੇ ਜਿਹੜੀ ਕਾਮਦ ਫੌਜ ਨਾ ਹੋਏ ਨਾ ਕਾਮ ਹੋ ਜਾਂਦੀ ਹੈ ਅਕਾਲੀ ਦਲ ਛੋਡੀ ਫੌਜ ਹੈ ਸਮਝੋ ਜੇ ਹੋਰ ਵੱਡਾ ਮਖਾਨ ਕਰਕੇ ਸਮਝੋਗਾ ਫਿਰ ਬਹੁਤ ਲੇਟ ਹੋ ਜੂਗੀ ਇੱਥੇ ਰਹਿਣਾ ਇੱਥੇ ਜਿਉਣਾ ਮਰਨਾ ਇੱਥੇ ਕੇਜਰੀਵਾਲੇ ਤੋਂ ਨਹੀਂ ਰਹਿਣਾ ਇੱਥੇ ਜਿਉਣਾ ਆ ਕਾਂਗਰਸੀਆਂ ਨੂੰ ਤੇ ਦੇਣਾ ਉਹਨਾਂ ਦੇ ਹੁਕਮ ਦਿੱਲੀ ਆਉਂਦੇ ਜੇ ਕਾਮਦੇ ਇੱਥੇ ਆਜੇ ਆ ਤਾਂ ਰਾਸਤਾ ਚ ਬਣ ਜੂਗਾ ਆਫ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ 10 ਸਾਲ ਖਰਾਬ ਕਰ ਲੇ ਆਪਾਂ ਅੱਜ ਇਹ ਜੰਮੀ ਛਟੋਣਾ ਸਾਰੀਆਂ ਨਿਗਾ ਪੰਜਾਬ ਦੀ ਇੱਥੇ ਮੱਝ ਲੈ ਸਾਰੀਆਂ ਨਿਗਾ ਟੁੱਟਦੇ ਆ ਤੁਸੀਂ ਮੋੜਾ ਪਾ ਕੇ ਆਪਣੀ ਕੌਮ ਨੂੰ ਤਗੜਾ ਕਰ ਸਕਦੇ ਹੋ ਕੱਠੇ ਹੋ ਜੋ ਇੱਕ ਝੰਡੇ ਥੱਲੇ ਪੰਜ ਦੇ ਝੰਡੇ ਥੱਲੇ ਕੱਟੇ ਹੋ ਜੇ ਵਿਅਕਤੀ ਨੁਕਸਾਨ ਖਾਵੇ ਫਿਰ ਜਿਵੇਂ ਹੁਣ ਹੜਾ ਆਇਆ ਨਾ ਸਾਰਾ ਹੀ ਪੰਜਾਬ ਡੁੱਬ ਜਾਣਾ ਸਿਰ ਹੁਣ ਜਿਹੜੇ ਸਾਡੇ ਉਮੀਦਵਾਰ ਪ੍ਰਿੰਸੀਪਲ ਦਾ ਰਾਈਬਰ ਦੇਖੋ ਆਹ ਲੜਾਈ ਮੈਂ ਤੁਹਾਨੂੰ ਦੱਸਣਾ ਮੈਂ ਦੇਖ ਰਿਹਾ ਸੀ ਇੱਕ ਪਾਸੇ ਪੱਛ ਦਾ ਗਵਾਰ ਹੈ ਇੱਕ ਪਾਸੇ ਧਰਮੀ ਪੋਜੀ ਪਰਿਵਾਰ ਹੈ ਕੋਈ ਮੇਲ ਹੈ ਇੱਕ ਪਾਸੇ ਹੋਣਾ ਚਾਹੀਦਾ ਸਾਰਾ ਹਲਕਾ ਦੱਸ ਦਈਏ ਕਿ ਗਰਦਾਰਾਂ ਨੂੰ ਕਿਤੇ ਬਖਸ਼ਦਾ ਨਹੀਂ ਖਾਲਸਾ ਪੰਥ ਜਿਹੜੇ ਬੰਦੇ ਨੇ ਸਾਰੇ ਐਸ ਪਲਾਸਟਿਕ ਲਿੱਪੀ ਸਾਰਾ ਕੁਝ ਕੀਤਾ ਬਖ ਦੋ ਗਨਮੇ ਨਾ ਕਰਕੇ ਜਿਹੜਾ ਬੰਦਾ ਦੋ ਗਨਮਲਾ ਕਰਕੇ ਭੱਜ ਸਕਦਾ ਕੌਮ ਦੇ ਅੱਗੇ ਸ਼ਰਮ ਮਾਂਦਦਾ ਉਹਦਾ ਕੀ ਕੈਰੇਕਟਰ ਹੈ ਕਿ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਇੱਕ ਇੱਕ ਵੋਟ ਤੁਹਾਡੀਆ ਖੋਡਾ ਨਗਰ ਮੈਂ ਦੇਖ ਹੀ ਲਿਆ ਮੈਂ ਕਹਿੰਦਾ ਕਿ ਦੋ ਪੂਰਾ ਨਗਰ ਤੁਸੀਂ ਸਾਰੇ ਨਗਰ ਵਾਲੇ ਬੋਲ ਕੇ ਸੰਰਤਨ ਹੱਥੇ ਤੇ ਮੇਰੀ ਲਿਆਦੋਂ ਮੈਂ ਅਪਵਾਜ ਕਰਦਾ ਪਿੰਡਾਂ ਤੇ ਪਿੰਡਾਂ ਫੈਸਲਾ ਕਰ ਲੋ ਕਿ ਅਸੀਂ ਕੱਲੇ ਹਲਸਾ ਪੰਦੀ ਪਾਰਟੀ ਪੰਜਾਬ ਦੀ ਆਪਣੇ ਕੌਣ ਜਿਵੇਂ ਬੰਗਾ ਬੂਥ ਲੱਗੂਆ ਹੋਰ ਕਿਤੇ ਨਹੀਂ ਲੱਗੇ ਕਿਸੇ ਦਾ ਨਹੀਂ ਲੱਗਣ ਦੇਣਾ ਪਾਪ ਕੌਣ ਕੌਣ ਪਰਮਾਤਮਾ ਮਿਹਰ ਕਰੇ ਆ ਦੇਖ ਰਹੇ ਕਿਆ ਫਿਰ ਤੋਂ ਕੌਣ ਨੂੰ ਪਾਠੀ ਸੇਵਾ ਦੇਵੇ ਮਾਥੇ ਨੂੰ ਪਹਿਲਾ ਕੰਮ ਦਮਾ ਜਿੰਨੇ ਆਪਣੇ ਦਰਵਾਜ਼ਾ ਸਾਰੇ ਆ ਤੇ ਪੱਕੇ ਸੀਮਿੰਟ ਦੇ ਵੱਧ ਬਣਾਈ ਜਾਣਗੇ ਪੱਕਾ ਲਾਜ ਕਰਦੂ ਜਿਵੇਂ ਫਾਕਾ ਲਗੀਤਾ ਸੀ ਜਿਵੇਂ ਬਿਜਲੀ ਪੂਰੀ ਕੀਤੀ ਸੀ ਮੈ ਮੈਨੂੰ ਜਦੋਂ ਮੈਂ ਕਹਿੰਦਾ ਸੀ ਬਿਜਲੀ ਪੂਰੀ ਕਰਦੇ ਲੋਕੀ ਕਹਿੰਦੇ ਕਾਂਗਰਸੀ ਆਈ ਮਾਰੀ ਜਾਂਦਾ ਅੱਜ ਤੱਕ ਮੈਂ ਜੋ ਕੇ ਵਕਤ ਦਾ ਕੀਤਾ ਮੈਨੂੰ ਕਹਿੰਦੇ ਸੀ ਇੱਥੇ ਸਰਕਾਰ ਕਿਵੇਂ ਬਣ ਜਾਈਆਂ ਸੀਮਿੰਟ ਵੀ ਇਹਨੇ ਮੈਨੀਆਂ ਬਣਾਤੀਆਂ ਕਿ ਨਹੀਂ ਮੈਂ ਤਾਂ ਪਾਣੀ ਵਾਲੀ ਬੱਸ ਵੀ ਚੜਾਦੀ ਸੀ ਓਠੇ ਮਾਣ ਗੱਲ ਦਾ ਆ ਜਿੰਨੇ ਨੁਕਸਾਨ ਹੁੰਦਾ ਆਪਣੇ ਖੇਤਾਂਾਂ ਦਾ ਦੀਪਾ ਦਾ ਪਿੰਡਾਂ ਦੇ ਪੱਧਰ ਤੱਕ ਮਾਹੌਲ ਰਿਹਾ ਮੈਨੂੰ ਉਹ ਸਾਰੇ ਪੰਜਾਬ ਨੂੰ ਮੈਂ ਵਾਦਾ ਕਰਦਾ ਮੇਰੀ ਅੱਜ ਬਿਆਨ ਨੂੰ ਨੋਟ ਕਰ ਲਿਓ ਜਿਸ ਦਿਨ ਸਰਕਾਰ ਆ ਗਈ ਸਾਲ ਦੇ ਸਾਲ ਦੇ ਅੰਦਰ ਹਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਜਿੰਨੇ ਆ ਦਰਿਆ ਆਪਣੇ ਸਾਰੇ ਵੀ ਚੈਨਲ ਕਰਕੇ ਪੱਕੇ ਜਿਵੇਂ ਸੀਮਨ ਡੈਮ ਮੰਗੋ ਤਾਂ ਸਾਰਾ ਡੈਮ ਇਕਰ ਹੁਣ ਅਸੀਂ ਕਰ ਦਾਂਗੇ ਬੋਲ ਪੇਪਰ 50 ਕਰੋੜ ਲਗੋੜੇ ਕੋਈ ਟਕਰਾਂ ਵਾਸਤੇ ਵੱਡੀ ਗੱਲ ਨਹੀਂ ਸੋਚ ਵੱਡੀ ਹੋਣੀ ਚਾਹੀਦੀ ਹੈ। ਬਾਕੀ ਜੇ ਨਹੀਂ ਲਿਆ ਹੁਣ ਬਾਰੇ ਚਸਕੀ ਮੈਂ ਗਰੀਬਾਂ ਵਾਸਤੇ ਆਟਾ ਦਾਲ ਛਗਨ ਪੈਨਸ਼ਨ ਸਾਲੀਆਂ ਬੰਦਾ ਉਸੇ ਦਿਨ ਕੰਮ ਹੋ ਜਾਂਦੀਆਂ। ਨਾਲੇ ਖੋੜ ਗਏ। ਵੱਡੇ ਪਰੇ ਪਰੇ ਤੇ ਉਹ ਕਨੈਕਸ਼ਨ ਹੈ ਨਹੀਂ ਕਿਸੇ ਕੋਲ ਹੈ ਨਹੀਂ ਕਿ ਹੈਗੇ ਸਾਰੇ ਕੋਲ। ਜਿੰਨਾ ਕੋਲ ਨਹੀਂ ਹੈ ਪਹਿਲੇ ਤੇ ਨਹੀਂ ਫਾਰੇਗੇ ਪਰ ਸਾਰਿਆਂ ਨੂੰ ਕੋਈ ਕੁਇਲ ਕਨੈਕਸ਼ਨ ਅਸੀਂ ਦੇਵਾਂਗੇ ਮੈਂ ਇਹ ਕਹਿੰਦਾ ਪਾ ਤੁਸੀਂ ਜਾਣਦੇ ਆ ਅਕਾਲੀ ਸਰਕਾਰ ਦਾ ਮਤਲਬ ਕੀ ਹੈ ਰਾਜ ਖੋਦਾ ਹੋਣਾ ਹੈ ਪੰਜਾਬ ਦੇ ਖਜ਼ਾਨੇ ਦਾ ਮੂਹਰ ਤੋਂ ਪਿੰਡਾ ਕਰ ਹੋਣਾ ਹੈ ਇਹਨਾ ਮੰਗੂ ਨਹੀਂ ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਬੀਬੀ ਜੀ ਨੂੰ ਵੋਟ ਪਾ ਕੇ ਤੱਕੜੀ ਚੋਂ ਨਿਸ਼ਾਨਾ ਇੱਕ ਪਾਸੇ ਹੋ ਜਓ